ਹੁਣ ਤੱਕ ਤਾਂ ਸਾਡੇ ਵਰਕਰਾਂ ਤੋਂ ਸਾਥੋਂ ਗਾਲਾਂ ਕਢਵਾਉਂਦੇ ਰਹੇ, ਇਹ ਟਰਾਂਸਫੋਰਮ ਟਰਾਂਸਫੋਰ ਮਾਫੀਆ ਜੀ, ਇਹ ਜਾਂ ਆਪਣਾ ਗੁੰਡੇ ਹੈ ਜੀ, ਇਹ ਫਲਾਨਾ ਜੀ, ਬਹੁਤ ਕੁਛ ਮਜੀਠੀਏ ਤੱਕ ਕਿਹਾ ਇਹ ਚਿੱਟੇ ਦਾ ਤਸਕਰ ਹੈ।
ਜੀ।
ਮੁੜ ਕੇ ਕੇਜਰੀਵਾਲ ਆਪ ਮਾਫੀ ਮੰਗ ਕੇ ਭੱਜ ਗਿਆ, ਦੁਸ਼ਮਣੀ ਸਾਡੀ ਪਵਾ ਗਿਆ।
ਅ, ਪਾਰਟੀ ਦੇ ਵਿੱਚ ਕੰਮ ਕੀਤਾ ਤਾਂ ਤੁਹਾਨੂੰ ਕਿਸੇ ਸ਼ਾਬਾਸ਼ ਵਾਸਤੇ ਫੋਨ ਨਹੀਂ ਆਇਆਗਾ, ਇਕਬਾਲ ਬਹੁਤ ਬਹੁਤ ਤੇਰਾ ਧੰਨਵਾਦ, ਤੂੰ ਪਾਰਟੀ ਲਈ ਬਹੁਤ ਸੇਵਾ ਕੀਤੀ, ਅੱਜ ਆਪਣੀ ਸਰਕਾਰ ਬਣੀ ਹੈ, ਤੂੰ ਜਿਹੜੀਆਂ ਗਲਤੀਆਂ ਹੋ ਗਈਆਂ ਤੂੰ ਇਹਨਾਂ ਚੀਜ਼ਾਂ ਨੂੰ ਛੱਡ ਦੇ, ਤਾਂ ਤੂੰ ਅੱਜ ਦੁਬਾਰਾ ਫੇਰ ਪਾਰਟੀ ਲਈ ਕੰਮ ਕਰ।
ਨਹੀਂ ਜੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਪ੍ਰਿਤਪਾਲ ਜੀ ਆਏ, ਉਹਨਾਂ ਨੇ ਆ ਕੇ ਆਪਦੇ ਛੜੱਪੇ ਮਾਰੇ, ਦਾ ਦਾ ਪੋਸਟਰ ਲਾਉਣ ਦੀ ਕੋਸ਼ਿਸ਼ ਕੀਤੀ।
ਹਾਂ ਜੀ।
ਜਦੋਂ ਜਗਦੀਪ ਸੰਧੂ ਨੂੰ ਟਿਕਟ ਮਿਲ ਗਈ ਤਾਂ ਨਾ ਕੌਣੀ ਸਾਹਿਬ ਦੇ ਸੇ ਨਾ ਇਹ ਕੋਈ ਇੱਥੇ ਆਏ ਹੀ ਨਹੀਂ ਜਿੱਦੇ ਰੋਡ ਸ਼ੋਅ ਕੱਢਣਾ ਸੀਗਾ।
ਜੀ।
ਉਹ ਬੰਦੇ ਰਹਿ ਗਏ, ਚਲੋ ਮੈਨੂੰ ਕਹਿਣਾ ਨਹੀਂ ਚਾਹੁੰਦਾ ਕਿ ਜਿਹੜੇ ਮੰਨ ਲਓ ਆਪਦਾ ਮਲਾਈਆਂ ਚੱਟਣ ਵਾਲੇ, ਠੀਕ ਹੈ, ਬਣੇ ਬਣਾਏ ਮੰਨ ਲਓ ਖੀਰ ਖਾਣ ਵਾਲੇ, ਮੰਨ ਲਓ ਕਿਸੇ ਝੋਕਾ ਕਿਸੇ ਨੇ ਡਾਹਿਆ, ਚੌਲ ਕਿਸੇ ਨੇ ਸਵਾਰੇ, ਦੁੱਧ ਕਿਸੇ ਨੇ ਪਾਇਆ, ਜਦੋਂ ਖੀਰ ਬਣ ਗਈ ਖਾਣ ਵਾਲੇ ਆ ਗਏ, ਹੁਣ ਤਾਂ ਉਹ ਰਹਿ ਗਏ।
ਇਹ ਸਟੰਟ ਖੇਡਣ ਲਈ ਤਾਂ ਨਹੀਂ ਤੁਸੀਂ ਚੋਣ ਲੜ ਰਹੇਗੇ ਵੀ ਜਿਹਦੇ ਕਰਕੇ ਹੋ ਸਕਦਾ ਕੋਈ ਨਾ ਕੋਈ ਤੁਹਾਨੂੰ ਚਾਰ ਰੁਪਈਏ ਮਿਲ ਜਾਣ ਵੀ ਤੁਸੀਂ ਮੁੜ ਕੇ ਫਿਰ ਸੀਟ ਤੋਂ ਬੈਠ ਜਾਓ?
ਰਮਨ ਜੀ, ਇਹ ਸਿਰ ਕੱਟਿਆ ਤਾਂ ਜਾ ਸਕਦਾ ਕਦੇ ਕਿਸੇ ਦੀ ਦੌਲਤ ਮੂਹਰੇ, ਹਜੇ ਤੱਕ ਇਹੋ ਜਿਹੀ ਕਰੰਸੀ ਨਹੀਂ ਬਣੀ ਜਿਹੜੀ ਇਕਬਾਲ ਔਲਖ ਨੂੰ ਰਾਮਿਆਣੇ ਵਾਲੇ ਨੂੰ ਖਰੀਦ ਲਵੇ ਹਜੇ।
ਦੇ ਵਿੱਚ ਖੜੇ ਆ ਜਿੱਥੇ ਪੂਰੀ ਅੜਫਸ ਹੋਈ ਪਈ ਹੈ, ਵੱਡੇ ਵੱਡੇ ਘਰਾਂ ਦੇ ਲੀਡਰ ਆ ਕੇ ਇੱਥੇ ਚੋਣ ਲੜਨਗੇ ਤੇ ਇੱਥੇ ਇੱਕ ਆਮ ਘਰ ਦਾ ਮੁੰਡਾ ਜਿੱਥੇ ਵੱਡੇ ਲੀਡਰਾਂ ਨੂੰ ਮਾਰ ਪਾਊਗਾ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਆਜ਼ਾਦ ਉਮੀਦਵਾਰ ਉੱਠਿਆਗਾ, ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ ਇਕਬਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਜੀ, ਹੋਰ ਕੀ ਹਾਲ ਹੈ?
ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਬਹੁਤ ਵਧੀਆ, ਬਹੁਤ ਚੜ੍ਹਦੀ ਕਲਾ।
ਡਰ ਨਹੀਂ ਲੱਗ ਰਿਹਾ ਤੁਹਾਨੂੰ, ਤੁਸੀਂ ਇੰਨਾ ਵੱਡੇ ਵੱਡੇ ਚਿਹਰਿਆਂ ਨਾਲ ਪੰਗਾ ਲੈ ਲਿਆ?
ਡਰ ਵਾਲੀ ਕਿਹੜੀ ਗੱਲ ਹੈ? ਸਾਡੇ ਗੁਰੂ ਸਾਹਿਬ ਦੇ ਪਹਿਲਾਂ ਹੀ ਸਾਡੇ ਮਹਾਂਪੁਰਸ਼ਾਂ ਨੇ ਸਿਧਾਂਤ ਦਿੱਤਾ ਹੈ, ਕਹਿੰਦੇ ਜਿਸ ਮਰਨੇ ਸੇ ਜਗ ਡਰੇ ਮੇਰੇ ਮਰਨੇ ਆਨੰਦ, ਮਰਨੇ ਹੀ ਤੋਂ ਪਾਈਏ ਪੂਰਨ ਪਰਮਾਨੰਦ। ਸਾਡੇ ਮਹਾਂਪੁਰਸ਼ਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਇਹੋ ਜਿਹਾ ਕਰਕੇ ਜਾਓ ਕਿ ਜਿਹਨੇ ਜਿਹੜਾ ਸਮਾਜ ਦੇ ਵਿੱਚ ਕੋਈ ਛਾਪ ਛੱਡ ਕੇ ਜਾਓ ਆਪਦੀ।
ਜੀ।
ਉਹਨਾਂ ਨੇ ਹੋਰ ਵੀ ਬੜਾ ਲਿਖਿਆ, ਕਹਿੰਦੇ ਜਬ ਹਮ ਆਏ ਜਗਤ ਪਰ ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹੱਸੇ ਜਗ ਰੋਏ।
ਜੀ।
ਕਹਿੰਦੇ ਕੋਈ ਇਹੋ ਜਿਹਾ ਕਰਕੇ ਜਾਓ ਕਿ ਤੁਹਾਡੇ ਮਗਰ ਲੋਕ ਰੋਣ ਕਿ ਕੋਈ ਬੰਦਾ ਚੰਗਾ ਸੀਗਾ, ਸਮਾਜ ਨੂੰ ਦੇਣ ਦੇਣ ਵਾਲਾ ਸੀਗਾ, ਕੋਈ ਸਮਾਜ ਨੂੰ ਸੇਧ ਦੇਣ ਵਾਲਾ ਸੀਗਾ।
ਜੀ।
ਇਹਨਾਂ ਤੁਕਾਂ ਕਰਕੇ, ਇਹਨਾਂ ਇੱਕ ਸ਼ਹਿਰੋ ਸ਼ਹਿਰੀ ਕਰਕੇ, ਜਿਸ ਤਰ੍ਹਾਂ ਭਗਵੰਤ ਮਾਨ ਨੇ ਆਪਣੇ ਪੰਜਾਬ ਨੂੰ ਆਪਣੇ ਮਗਰ ਲਾ ਲਿਆ, ਤਾਂ ਉਸੇ ਤਰ੍ਹਾਂ ਤੁਸੀਂ ਗੁਰਬਾਣੀ ਦਾ ਸਹਾਰਾ ਲੈ ਕੇ ਲੋਕਾਂ ਦੇ ਵਿੱਚ ਆਪਣਾ ਨਾਮ ਬਣਾਓਗੇ?
ਨਹੀਂ ਜੀ ਨਹੀਂ, ਅਸੀਂ ਤਾਂ ਮਹਾਂਪੁਰਸ਼ਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਗੱਲ ਕੀਤੀ ਹੈ ਵੀ ਜਦੋਂ ਉਹਨਾਂ ਨੇ ਦੱਸਿਆ ਕਿ ਵਧੀਆ ਸਮਾਜ ਦੇ ਵਿੱਚ ਤੁਸੀਂ ਵਿਚਰੋ, ਸਮਾਜ ਲਈ ਕੋਈ ਅੱਛਾ ਕੰਮ ਕਰਕੇ ਜਾਓ। ਉਹ ਚੁਟਕਲਿਆਂ ਵਾਲਿਆਂ ਨਾਲ ਨਾ ਨਾ ਸਾਨੂੰ ਜੋੜੋ, ਉਹ ਤਾਂ ਭੰਡ ਪੁਣਾ ਤਾਂ ਨਹੀਂ ਅਸੀਂ ਕਰ ਰਹੇ, ਅਸੀਂ ਤਾਂ ਗੁਰੂ ਸਾਹਿਬ ਦੀ ਗੱਲ ਕਰ ਰਹੇ ਹਾਂ ਵੀ ਸਾਡੇ ਮਹਾਂਪੁਰਸ਼ਾਂ ਦੀਆਂ ਗੱਲਾਂ ਕਰ ਰਹੇ ਹਾਂ ਜੀ।
ਅੱਛਾ, ਤੁਸੀਂ ਗੁਰੂ ਸਾਹਿਬ ਦੀ ਉਸਤਤ ਕਰ ਰਹੇ ਹੋ।
ਹਾਂ ਸਾਡੇ ਹਾਂ
ਤੁਸੀਂ ਆਪ ਦੇ ਵਿੱਚੋਂ ਕਾਹਤੋਂ ਬਾਗੀ ਹੋ ਗਏ ਸੀਗੇ?
ਇਹਨਾਂ ਦਾ ਗੱਲ ਇਹ ਹੈ ਰਮਨ ਜੀ, ਅਸੀਂ ਇਹਨਾਂ ਦਾ ਜਦੋਂ ਵੇਖਿਆ ਸਾਰਾ ਸਿਸਟਮ, ਮੈਂ ਦੋ ਹਜ਼ਾਰ ਸਤਾਰਾਂ ਵਿੱਚ ਹੀ ਇਹਨਾਂ ਤੋਂ ਮੈਂ ਸਾਈਡ ਤੇ ਚਲਾ ਗਿਆ ਸੀਗਾ।
ਜੀ।
ਇਹਨਾਂ ਨੇ ਜਦੋਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਨੂੰ ਕੱਢਿਆ ਬਿਨਾਂ ਗੱਲ ਤੋਂ ਇਲਜ਼ਾਮ ਲਾ ਕੇ, ਹੋਰ ਮੰਨ ਲਓ ਇਹਨਾਂ ਦੇ ਜਿਹੜੇ ਸੀਗੇ ਪ੍ਰੋਟੋਕੋਲ ਉਹਨਾਂ ਤੋਂ ਇਹ ਕੋਹਾਂ ਦੂਰ ਚਲੇ ਗਏ, ਤਾਂ ਅਸੀਂ ਇਸ ਤੋਂ ਪਿੱਛੇ ਹਟਣਾ ਸ਼ੁਰੂ ਕਰ ਦਿੱਤਾ।
ਜੀ। ਤੁਹਾਨੂੰ ਉਸ ਟਾਈਮ ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਸਰਕਾਰ ਨਹੀਂ ਬਣਦੀਗੀ, ਤਾਂ ਇਕੱਲੇ ਐਮਪੀ ਬਣੇ ਸੀਗੇ, ਤੁਹਾਨੂੰ ਉਮੀਦ ਸੀਗੀ ਵੀ ਸਾਨੂੰ ਕੋਈ ਨਾ ਕੋਈ ਹੋਰ ਪਾਰਟੀ ਲੈ ਲੂਗੀ ਜਿਹਦੇ ਕਰਕੇ ਸਾਡਾ ਚਿਹਰਾ ਬਣ ਗਿਆ। ਹੋ ਸਕਦਾ ਤੁਹਾਡੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਹੋਵੇ।
ਨਹੀਂ ਜੀ ਨਹੀਂ, ਜਿਹੜੇ ਦਿਨ ਅਸੀਂ ਤੁਰੇ ਸੀਗੇ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਲਾ ਕੇ, ਉਸ ਤਰ੍ਹਾਂ ਤਾਂ ਇਹਨਾਂ ਦਾ ਕੋਈ ਐਮਪੀ ਨਾ ਮੈਂਬਰ ਨਾ ਸ਼ੈਂਬਰ ਕੁਛ ਵੀ ਨਹੀਂ ਸੀਗਾ।
ਜੀ।
ਉਹਦੇ ਕਿਹੜਾ ਸਾਨੂੰ ਐ ਸੀਗਾ ਵੀ ਇਹਨੇ ਸਰਕਾਰ ਹੈ। ਅਸੀਂ ਤਾਂ ਕੁਛ ਨਵਾਂ ਕਰਨ, ਬਦਲਾਅ ਕਰਨ ਵਾਸਤੇ ਚੱਲੇ ਸੀ, ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀ ਪਾਰਟੀ, ਪਰ ਨਹੀਂ, ਇਹਨਾਂ ਨੇ ਥੋੜ੍ਹਾ ਇਹਨੂੰ ਬਦਲਤਾ, ਕਹਿੰਦੇ ਇਨਕਾ ਲਾਭ, ਵੀ ਇਹਨਾਂ ਦਾ ਲਾਭ ਲੈ ਕੇ ਤੇ ਅੱਗੇ ਚੱਲੋ, ਇਨਕਾ ਲਾਭ, ਲਾਭ ਲੈਣ ਲੱਗੇ, ਜਿਵੇਂ ਵਰਕਰਾਂ ਦਾ, ਦਰੀਆਂ ਵਿਛਾਉਣ ਵਾਲਿਆਂ ਦਾ ਲਾਭ ਲੈ ਕੇ ਇਹਨਾਂ ਨੇ ਇਹਨਾਂ ਨੇ ਆਪਦਾ ਅੱਗੇ ਸਟਾਰਟ ਕਰ ਲਿਆ ਕੰਮ।
ਹੂੰ। ਤੁਹਾਨੂੰ ਇਸ ਚੀਜ਼ ਦਾ ਡਰ ਨਹੀਂ ਲੱਗਦਾ, ਉੱਥੇ ਵੱਡੇ ਵੱਡੇ ਘਰਾਣੇ, ਵੱਡੇ ਵੱਡੇ ਜਿਹੜੇ ਮੰਤਰੀ ਰਹਿ ਚੁੱਕੇ ਐ, ਉਹਨਾਂ ਨਾਲ ਤੁਸੀਂ ਪੰਗਾ ਲੈ ਰਹੇ ਹੋ?
ਡਰ ਕਿਸ ਗੱਲ ਦਾ ਜੀ? ਸੱਚ ਦੀ ਆਵਾਜ਼ ਆ, ਉਠਾਵਾਂਗੇ, ਕੋਈ ਗੱਲ ਨਹੀਂ, ਚਾਹੇ ਜਾਨ ਕਿਉਂ ਨਾ ਲੱਗ ਜੇ, ਫਿਰ ਕੀ ਹੈ, ਇਨਸਾਨ ਇੱਕ ਵਾਰੀ ਇਸ ਤੇ ਆਉਂਦਾ ਧਰਤੀ ਤੇ, ਤੇ ਉਸਨੇ ਜਾਣਾ ਵੀ ਹੈਗਾ, ਤੇ ਕੋਈ ਚੰਗਾ ਕਰਕੇ ਜਾਵਾਂਗੇ, ਇਮਾਨਦਾਰੀ ਨਾਲ ਕੋਈ ਲੋਕਾਂ ਵਿੱਚ ਛਾਪ ਛੱਡ ਕੇ ਜਾਵਾਂਗੇ ਤਾਂ ਉਹਦਾ ਇੱਕ ਵਧੀਆ ਲੱਗੂਗਾ। ਕੋਈ ਗੱਲ ਨਹੀਂ, ਵੱਡੇ ਵਾਲੀ ਕਿਹੜੀ ਗੱਲ ਹੈ, ਜਿਹੜੀ ਵੋਟਾਂ ਇਹ ਇਹ ਲੋਕਾਂ ਨੇ ਪਾਉਣੀਆਂ, ਨਾ ਕਿ ਲੀਡਰਾਂ ਕੋਲੇ ਕਿਹੜਾ ਝੋਲੇ ਭਰੇ ਪਏ ਆ।
ਜੀ। ਜੀ।
ਇਹਨਾਂ ਦੇ ਤਾਂ ਜਵਾਕ ਬਾਹਰ ਆਪਦੇ ਤਾਂ ਨੇ, ਤਾਂ ਇਹ ਤਾਂ ਸਾਡੇ ਜਵਾਕ ਆ ਇੱਥੇ, ਸਾਡੇ ਗਰੀਬਾਂ ਦੀਆਂ ਵੋਟਾਂ ਇੱਥੇ, ਇਹਨਾਂ ਦੀਆਂ ਥੋੜ੍ਹੇ ਵੋਟਾਂ, ਇਹਨਾਂ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਵਾਕ ਹੈਗੇ।
ਜੀ। ਜੀ।
ਠੀਕ।
ਮਾਣਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਕੇ ਅੰਗਰੇਜ਼ ਕੰਮ ਕਰਨਗੇ, ਤਾਂ ਤੁਸੀਂ ਵੀ ਇਹ ਮਨ ਦੇ ਵਿੱਚ ਕਹਿੰਦੇ ਹੋਵੋਗੇ ਵੀ ਕੋਈ ਗੱਲ ਨਹੀਂ, ਅਸੀਂ ਪੰਜਾਬ ਦੀ ਨੁਹਾਰ ਬਦਲ ਦਾਂਗੇ। ਤਾਂ ਉਸ ਟਾਈਮ ਜਿਸ ਟਾਈਮ ਤੁਸੀਂ ਪਾਰਟੀ ਦੇ ਵਿੱਚ ਸੀਗੇ, ਤਾਂ ਤੁਸੀਂ ਪਾਰਟੀ ਦੇ ਵਿੱਚੋਂ ਜਦੋਂ ਨਿਕਲੇ ਤਾਂ ਤੁਸੀਂ ਵੀ ਇਹਨਾਂ ਲਾਰਿਆਂ ਕਰਕੇ ਨਿਕਲੇ?
ਹਾਂ, ਇਹਨਾਂ ਦਾ ਜਿਹੜੇ ਕਹਿਣੀ ਕਥਨੀ ਦੇ ਜਦੋਂ ਪੂਰੇ ਨਾ ਨਿਕਲੇ ਤਾਂ ਸਾਨੂੰ ਪਤਾ ਲੱਗ ਗਿਆ। ਹੁਣ ਤੁਹਾਨੂੰ ਪਤਾ ਹੀ ਵੇਖ ਲਓ ਕਿੰਨੇ ਕੁ ਗੋਰੇ ਮਿਲਦੇ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੀ ਨੌਕਰੀ ਕਰਨ ਆਏ, ਤੁਸੀਂ ਦੱਸ ਦਿਓ।
ਜੀ।
ਸਾਡੇ ਪੰਜਾਬ ਦਾ ਜਿਹੜਾ ਯੂਥ ਹੈ ਉਹ ਬਾਹਰ ਨੂੰ ਜਾ ਰਿਹਾ ਹੈ, ਕਿੰਨੀ ਤਰਾਸਦੀ ਵਾਲੀ ਗੱਲ ਹੈ।
ਘਰਾਂ ਨੂੰ ਜਿੰਦੇ ਲੱਗੇ ਪਏ। ਰਮਨ ਜੀ, ਮੈਂ ਵੈਟਰਨਰੀ ਡਾਕਟਰ ਹੋਣ ਕਰਕੇ ਪ੍ਰੈਕਟਿਸ ਕਰਦਾ ਕਰਕੇ ਘਰ ਘਰ ਜਾਂਦਾ ਮੈਂ, ਬਹੁਤ ਬੁਰਾ ਹਾਲ ਹੈ।
ਜੀ
ਗੱਲ ਦੂਜੀ ਰਹੀ ਨਸ਼ੇ ਦੀ, ਚਿੱਟੇ ਦੀ।
ਜੀ
ਚਿੱਟੇ ਕਰਕੇ ਸਾਡੀਆਂ ਮਾਵਾਂ ਰੋਂਦੀਆਂ ਕੁਰਲਾਉਂਦੀਆਂ। ਰਮਨ ਜੀ, ਮੈਂ ਇੱਕ ਘਰੇ ਗਿਆ, ਮੈਂ ਤੁਹਾਨੂੰ ਕੀ ਗੱਲ ਦੱਸਾਂ, ਉਸ ਮਾਂ ਦੇ ਦੋ ਬੱਚੇ ਚਿੱਟੇ ਦੀ ਮੰਨ ਲਓ ਲਪੇਟ ਵਿੱਚ ਹੈ।
ਜੀ ਜੀ ਜੀ
ਉਹ ਮੈਨੂੰ ਕਹਿੰਦੀ, ਇਕਬਾਲ, ਭਗਵੰਤ ਮਾਨ ਨੂੰ ਕਹਿ ਦੀਂ ਪੁੱਤ ਚਿੱਟਾ ਬੰਦ ਕਰ ਦੇ, ਹਜ਼ਾਰ ਹਜ਼ਾਰ ਰੁਪਈਆ ਨਹੀਂ ਦੇਣਾ ਨਾ ਦੇਵੇ, ਹਜ਼ਾਰ ਰੁਪਈਏ ਤੋਂ ਬਿਨਾਂ ਸਾਰ ਲਾਂਗੇ।
ਹੂੰ
ਤੇ ਮੇਰੀ ਅੰਦਰੋਂ ਨਾ ਧਾਹ ਨਿਕਲ ਗਈ ਰਮਨ, ਮੇਰਾ ਮਨ ਭਰਿਆ।
ਜੀ।
ਮੈਂ ਸੋਚਿਆ ਵੀ ਮਾਂ ਤੈਨੂੰ ਕਿਵੇਂ ਦੱਸਾਂ ਕਿ ਕੌਣ ਕਿਸੇ ਦੀ ਸੁਣਦਾ ਹੈ। ਉਹਨੂੰ ਐਂ ਲੱਗਦਾ ਸੀ ਕਿ ਇਕਬਾਲ ਨੇ ਜਦੋਂ ਜਾ ਕੇ ਭਗਵੰਤ ਮਾਨ ਨੂੰ ਕਹਿਤਾ ਤੇ ਇਹ ਕੰਮ ਹੋ ਜਾਊਗਾ। ਤੇ ਪਰ ਮੈਂ ਅੰਦਰੇ ਅੰਦਰ ਸੋਚਦਾ ਸੀ ਵੀ ਮਾਂ ਨੂੰ ਕੀ ਪਤਾ ਸੀ, ਮਾਂ ਕੋਈ ਨਹੀਂ ਸੁਣਦਾ।
ਮੰਤਰੀ ਵੀ ਕਹਿੰਦੇ ਸੀਗੇ ਜਿੰਨਾ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਰਿਆ ਹੋਇਆ ਹੈਗਾ ਉਹ ਚੁੱਲ੍ਹੇ ਦੁਬਾਰਾ ਬਲਦੇ ਕਰਨੇ ਆ, ਜਿੰਨ ਬਲਦੇ ਕਰਨੇ ਆ। ਜਿਹੜੇ ਪੰਜਾਬ ਦੇ ਵਾਸੀ ਬਾਹਰਲੇ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਲੈ ਕੇ ਆਉਣਾਗਾ। ਤਾਂ ਇਹ ਗੱਲਾਂ ਸੀਗੀਆਂ। ਤੇ ਪੰਜਾਬ ਦੇ ਵਿੱਚ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈਗਾ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਬਹੁਤ ਘੱਟ ਹੋ ਰਹੀ ਹੈ। ਕਿ ਇਹਨਾਂ ਮੁੱਦਿਆਂ ਤੇ ਤੁਸੀਂ ਗੱਲਾਂ ਬਾਤਾਂ ਕਰੋਗੇ ਉੱਥੇ ਜਾ ਕੇ?
ਬਿਲਕੁਲ ਜੀ, ਇਹਨਾਂ ਮੁੱਦਿਆਂ ਕਰਕੇ ਹੀ ਤਾਂ ਜਿਹੜੀ ਕਿ ਅੱਗ ਸੁਲਕਦੀ ਫਿਰਦੀ ਸੀਗੀ, ਇਹ ਧੂਣੀ ਧੁਖਦੀ ਫਿਰਦੀ ਮੇਰੇ ਦਿਲ ਵਿੱਚ, ਅੱਜ ਕੋਈ ਦਸ ਬਾਰਾਂ ਸਾਲ ਹੋ ਗਏ। ਅੱਜ ਸ਼ਾਇਦ ਵਾਹਿਗੁਰੂ ਦੀ ਕਿਰਪਾ ਨਾਲ ਗਿੱਦੜਬਾਹੇ ਦੇ ਵਾਸੀਆਂ ਤੋਂ ਪਤਾ ਚੱਲਦਾ ਜਦੋਂ ਮੈਂ ਗੁਜ਼ਰਦਾ ਤੇ ਇਹ ਭਾਂਬੜ ਬਣ ਕੇ ਜਿਹੜੇ ਇਹ ਸੱਤਿਆ ਦੇ ਨਸ਼ੇ ਵਿੱਚ ਸੁੱਤੇ ਪਏ ਐ, ਇਹਨਾਂ ਨੂੰ ਸੁਆਹ ਕਰ ਦੋਗੇ।
ਜੀ। ਮੈਂ ਜਦੋਂ ਗਿੱਦੜਬਾਹਾ ਹਲਕੇ ਦੇ ਵਿੱਚੋਂ ਲੰਘ ਰਿਹਾ ਸੀਗਾ ਤਾਂ ਤੁਹਾਡੇ ਮੈਂ ਪੋਸਟਰ ਵੇਖਿਆ ਕਾਫੀ ਜ਼ਿਆਦਾ ਲੱਗੇ ਹੋਏ ਸੀਗੇ, ਤੇ ਉਹ ਗਿੱਦੜਬਾਹਾ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਤੁਹਾਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਜਿਹਦੇ ਕਰਕੇ ਤੁਹਾਨੂੰ ਲੋਕ ਚਾਹ ਰਹੇ ਆ। ਤਾਂ ਕੀ ਕਾਰਨ ਹੈ ਜਿਹਦੇ ਕਰਕੇ ਤੁਹਾਨੂੰ ਲੋਕ ਚਾਹ ਰਹੇ ਆ?
ਮੈਂ ਜੀ ਇੱਥੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਸਤਾਰਾਂ ਤੱਕ ਤੇ ਹੁਣ ਤੱਕ ਵੀ ਮੈਂ ਲੋਕਾਂ ਵਿੱਚ ਵਿਚਰਦਾ। ਅਸੀਂ ਡੋਰ ਟੂ ਡੋਰ ਕੀਤਾ ਪਾਰਟੀ ਦੇ ਵਿੱਚ। ਰਮਨ, ਅਸੀਂ ਤੁਰ ਕੇ ਇੰਨਾ ਚੱਲ ਗਏ, ਮੈਂ ਅੱਗੇ ਵੀ ਇੱਕ ਚੈਨਲ ਤੇ ਤੁਸੀਂ ਕਹੋਗੇ ਵਾਰ-ਵਾਰ ਉਹ ਕਰਦੇ ਕਿ ਦੋ ਕੁ ਲੱਖ ਕਿਲੋਮੀਟਰ ਅਸੀਂ ਪੈਦਲ ਚੱਲ ਗਏ ਹੋਵਾਂਗੇ ਤੁਰ ਕੇ।
ਜੀ ਜੀ
ਅਸੀਂ ਘਰ ਘਰ ਜਾ ਕੇ ਡੋਰ ਟੂ ਡੋਰ ਮੰਨ ਲਓ ਵਰਕਰਾਂ ਨੂੰ ਜੋੜਿਆ। ਮੈਂ ਇੱਥੋਂ ਤੱਕ ਵੀ ਦੱਸ ਸਕਦਾ ਕਿ ਮੈਂ ਇੱਕ ਇੱਕ ਵਰਕਰ ਦਾ ਨਾਂ ਲੈ ਕੇ ਦੱਸ ਸਕਦਾ। ਗਿੱਦੜਬਾਹੇ ਦਾ ਵਰਕਰ ਜੇ ਮੈਨੂੰ ਅਨਨੋਨ ਨੰਬਰ ਤੋਂ ਵੀ ਫੋਨ ਲਾਵੇ ਤਾਂ ਮੈਨੂੰ ਇਹ ਨਹੀਂ ਕਿ ਪੁੱਛਣਾ ਪਊ ਕੌਣ ਬੋਲਦਾ, ਮੈਂ ਦੱਸ ਦੂੰਗਾ ਫਲਾਨਾ ਬੰਦਾ ਬੋਲਦਾ, ਆਵਾਜ਼ ਤੋਂ ਦੱਸ ਦੂੰਗਾ। ਇੰਨੇ ਮੇਰੀ ਪਹਿਚਾਣ ਹੈ ਲੋਕਾਂ ਨਾਲ। ਇੱਥੇ ਬਹੁਤ ਕੰਮ ਕੀਤਾ ਅਸੀਂ। ਗਿੱਦੜਬਾਹੇ ਦੇ ਹਲਕਾ ਡੇਂਜਰ ਮੰਨਿਆ ਜਾਂਦਾ ਸੀਗਾ। ਇੱਥੇ ਅਕਾਲੀ ਦਲ ਦਾ ਤਕੜਾ ਗੜ੍ਹ ਸੀ ਔਰ ਦੂਜੀਆਂ ਪਾਰਟੀਆਂ, ਵੜਿੰਗ ਸਾਹਿਬ ਵੀ ਇੱਥੇ ਤੁਹਾਨੂੰ ਪਤਾ ਹੈ ਆਪਦੀ ਪਕੜ ਰੱਖਦੇ ਸੀ, ਕੋਈ ਇੱਥੇ ਉਂਗਲ ਖੜੀ ਨਹੀਂ ਕਰਦਾ ਸੀ। ਰਮਨ ਜੀ, ਜਦੋਂ ਮੈਂ ਇੱਥੇ ਮੁਹਿੰਮ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਮੈਂ ਕੈਂਡਲ ਮਾਰਚ ਕੱਢਿਆ ਸੀਗਾ, ਜਿਹੜਾ ਮੋਗਾ ਕਾਂਡ ਹੋਇਆ ਸੀਗਾ, ਬਾਦਲ ਸਾਹਿਬ ਕੀ ਬੱਸ ਵਾਲਾ ਉਹ ਕੁੜੀ ਡਿੱਗ ਕੇ ਮਰੀ ਮਰੀ ਸੀਗੀ।
ਜੀ ਜੀ ਜੀ
ਉਦੋਂ ਜਦੋਂ ਕੈਂਡਲ ਮਾਰਚ ਕੱਢਿਆ, ਮੇਰੇ ਨਾਲ ਇੱਕ ਵੀ ਬੰਦਾ ਗਿੱਦੜਬਾਹੇ ਦਾ ਤੁਰਨ ਨੂੰ ਤਿਆਰ ਨਹੀਂ ਸੀ। ਆਪਣੇ ਪਿੰਡੋਂ ਰਾਮਿਆਣੇ ਤੋਂ ਮੈਂ ਬੱਸ ਭਰ ਕੇ ਲਿਜਾ ਕੇ ਕੈਂਡਲ ਮਾਰਚ ਕੱਢਿਆ, ਤਾਂ ਉਦੋਂ ਪੱਤਰਕਾਰਾਂ ਨੇ ਪੁੱਛਿਆ ਕੌਣ ਹੈ, ਉਦੋਂ ਗੱਲ ਚੱਲੀ।
ਜੀ ਜੀ ਤਾਂ ਤੁਹਾਨੂੰ ਲੋਕੀ ਜਦੋਂ ਤੁਸੀਂ ਉੱਥੇ ਜਾਂਦੇ ਹਲਕੇ ਦੇ ਵਿੱਚ, ਲੋਕੀ ਤੁਹਾਨੂੰ ਝੇਡਾ ਨਹੀਂ ਕਰਦੇਗੇ ਵੀ ਪਹਿਲਾਂ ਇਹ ਆਪ ਦੇ ਵਿੱਚ ਸੀਗਾ ਤੇ ਹੁਣ ਇਹ ਆਜ਼ਾਦ ਉੱਠਿਆ ਖੜਦਾ, ਜਿੱਥੋਂ ਉਹਨੂੰ ਆਪ ਦੇ ਵਿੱਚੋਂ ਕੁਝ ਮਿਲਿਆ ਨਹੀਂਗਾ ਤੇ ਅੱਜ ਆਜ਼ਾਦ ਉਮੀਦਵਾਰ ਆਜ਼ਾਦ ਉਮੀਦਵਾਰ ਉੱਠ ਖੜਿਆ?
ਰਮਨ ਜੀ, ਠੀਕ ਹੈ, ਕੁਛ ਬੰਦਿਆਂ ਦਾ ਹੁੰਦਾ ਮਜ਼ਾਕ ਦਾ ਪਾਤਰ ਮੈਂ ਬਣਿਆ, ਕੁਛ ਬੰਦਿਆਂ ਨੂੰ ਇਹ ਲੱਗ ਰਿਹਾ ਕਿ ਇਹ ਛੋਟਾ ਜਿਹਾ ਮੁੰਡਾ ਹੈ, ਇਹਦੇ ਕੋਲੇ ਤਾਂ ਕੱਖ ਹੈ ਨਹੀਂਗਾ, ਐਡੇ ਐਡੇ ਧਨਾਟਾਂ ਨਾਲ ਕਿਵੇਂ ਲੜੂਗਾ।
ਹੂੰ
ਪਰ ਕੋਈ ਗੱਲ ਨਹੀਂ, ਉਹ ਕਹਿੰਦੇ ਹੁੰਦੇ ਆ ਉੱਗਣ ਵਾਲੇ ਉੱਗ ਆਉਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਰੱਬ ਹੀ ਰਾਖਾ ਦੋਸਤੋ, ਫਿਕਰ ਕਰਿਓ ਨਾ ਫਕਰਾਂ ਦਾ, ਰੱਬ ਹੀ ਰਾਖਾ ਦੋਸਤੋ, ਫਿਕਰ ਕਰਿਓ ਨਾ ਫਕਰਾਂ। ਕੋਈ ਗੱਲ ਨਹੀਂ, ਅਸੀਂ ਫਕੀਰੀ ਵਾਲਾ ਲਿਬਾਸ ਪਾ ਕੇ ਚੱਲ ਪਏ ਹਾਂ, ਸਾਨੂੰ ਇੰਨਾ ਕੁ ਮਾਣ ਹੈ, ਅਸੀਂ ਪ੍ਰਚਾਰ ਕਰਨ ਜੋਗੇ ਤਾਂ ਹੈਗੇ ਹਾਂ। ਅਸੀਂ ਸ਼ਰਾਬ ਨਹੀਂ ਵੰਡਣੀ, ਅਸੀਂ ਪੈਸਾ ਨਹੀਂ ਵੰਡ ਸਕਦੇ, ਅਸੀਂ ਭੁੱਕੀ ਫੀਮ ਨਸ਼ੇ ਦੇ ਕੇ ਯੂਥ ਨੂੰ ਅਸੀਂ ਨਸ਼ਿਆਂ ਤੇ ਨਹੀਂ ਲਾਉਣਾ ਗਾ, ਤੇ ਪ੍ਰਚਾਰ ਹੀ ਤਾਂ ਕਰਨਾ ਹੈ। ਰਮਨ ਜੀ, ਪੋਸਟਰ ਲਾ ਦਿੱਤੇ ਕੁਛ ਕੁਛ ਆਈ ਬਾਬੇ ਦੀ ਮਿਹਰ ਨਾਲ ਹੋਰ ਲੱਗ ਜਾਣਗੇ, ਕੋਈ ਗੱਲ ਨਹੀਂ, ਫਿਰ ਕੀ ਹੈ।
ਮੈਂ ਇਸ ਚੀਜ਼ ਦਾ ਬੜਾ ਮੈਨੂੰ ਲੋਕ ਦੱਸ ਰਹੇ ਆ, ਕਹਿੰਦੇ ਵੀ ਸਵੇਰ ਤੁਹਾਡੇ ਘਰੇ ਗਿੱਦੜਬਾਹਾ ਹਲਕੇ ਦੇ ਜਿਹੜੇ ਘਰੇ ਆ ਕੇ ਰਸ਼ ਹੋ ਜਾਂਦਾ ਵੀ ਸਾਨੂੰ ਪੋਸਟਰ ਦਿਓ, ਸਾਨੂੰ ਪੋਸਟਰ ਦਿਓ, ਆਪ ਮੁਹਾਰੇ ਤੁਰੇ ਵੇ ਲੋਕ।
ਬਹੁਤ ਬਹੁਤ ਰਮਨ, ਅੱਜ ਜਦੋਂ ਤੁਸੀਂ ਕਾਲ ਕੀਤੀ ਹੈ ਕਿ ਤੁਹਾਡੀ ਇੰਟਰਵਿਊ ਕਰਨੀ ਹੈ, ਮੈਂ ਤੁਹਾਨੂੰ ਨਹਾਉਣ ਦਾ ਟਾਈਮ ਵੀ ਨਹੀਂ ਉਦੋਂ ਹਜੇ ਲੱਗਿਆ ਸੀਗਾ, ਇੰਨੇ ਮੈਨੂੰ ਕਾਲਾਂ ਆ ਰਹੀਆਂ ਸੀਗੀਆਂ, ਬਾਈ ਤੇਰੇ ਨਾਲ ਹੈ, ਤਕੜਾ ਹੋ ਬਾਈ ਤੇਰੇ ਨਾਲ ਹੈ।
ਜੀ,
ਮੇਰਾ ਮਨ ਭਰਿਆ ਹੈ ਮੇਰਾ, ਮੈਂ ਕਿਹਾ ਇੱਕ ਨਿਮਾਣੇ ਜੇ ਬੰਦੇ ਨੂੰ ਇੰਨਾ ਮਾਣ, ਤਾਂ ਮੈਂ ਉਸ ਵਾਹਿਗੁਰੂ ਦਾ ਸ਼ੁਕਰ ਕਰਦਾ ਵੀ ਪ੍ਰਮਾਤਮਾ ਮੈਨੂੰ ਬਲ ਬਖਸ਼ੀ ਤੇ ਮੈਂ ਇਸ ਹਲਕੇ ਦੀ ਸੇਵਾ ਕਰਾਂ। ਮੈਂ ਦੱਸਾਂ ਕਿ ਐਮ ਐਲ ਏ ਦੇ ਕੀ ਕੰਮ ਹੁੰਦੇ, ਐਮ ਐਲ ਏ ਨੇ ਕੀ ਕਰਨਾ ਹੁੰਦਾ। ਐਮ ਐਲ ਏ ਬਣ ਜਾਣਾ ਕੋਈ ਖਾਸ ਨਹੀਂ ਹੁੰਦਾ, ਐਮ ਐਲ ਏ ਦੀ ਕਾਰਗੁਜ਼ਾਰੀ ਦੱਸਦੀ ਹੈ ਕਿ ਉਹ ਕਿਸ ਤਰ੍ਹਾਂ ਦਾ ਨਖਿੱਧ ਹੈ, ਕਿ ਉਹ ਲੋਕਾਂ ਦਾ ਲੀਡਰ ਹੈ।
ਬਿਲਕੁਲ। ਤੇ ਜਿੱਥੋਂ ਕਿ ਮੈਨੂੰ ਇਸ ਚੀਜ਼ ਦਾ ਤੁਸੀਂ ਦੱਸੋ ਵੀ ਜਿਹੜਾ ਜਦੋਂ ਤੁਸੀਂ ਐਮ ਐਲ ਏ ਬਣ ਗਏ ਤਾਂ ਇਹ ਦੂਰ ਹੋਰਾਂ ਲੀਡਰਾਂ ਵਾਂਗੂ ਥੋੜ੍ਹੀ ਵੀ ਤੁਸੀਂ ਆਪਣਾ ਬਾਰ ਭੇੜ ਕੇ ਤੁਸੀਂ ਕਹੋਗੇ ਵੀ ਸਾਡੇ ਐਮ ਐਲ ਏ ਸਾਹਿਬ ਤਾਂ ਚੰਡੀਗੜ੍ਹ ਗਏ ਹੋਏ ਆ।
ਰਮਨ, ਮੇਰੇ ਮਨ ਦਾ ਇੱਕ ਸੁਪਨਾ ਹੈ ਵੀ ਜੇ ਇੱਕ ਵਾਰੀ ਲੋਕਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿੱਤਾ, ਦੂਜੀ ਵਾਰ ਇੱਕ ਇਹੋ ਜਿਹਾ ਕਰਕੇ ਦਿਖਾਉਣਾ ਕਿ ਲੋਕ ਆਪ ਕਾਗਜ਼ ਭਰ ਕੇ ਕਿਹਾ ਕਰਨਗੇ, ਇਕਬਾਲ ਤੇਰੇ ਕਾਗਜ਼ ਭਰ ਦਿੱਤੇ ਗਿੱਦੜਬਾਹਾ ਤੋਂ ਐਮ ਐਲ ਏ ਦੇ, ਤੇ ਤੈਨੂੰ ਆਉਣ ਦੀ ਲੋੜ ਨਹੀਂ ਗੀ। ਇੱਥੋਂ ਤੱਕ ਮਿਸਾਲ, ਮੈਂ ਗਿੱਦੜਬਾਹੇ ਦੇ ਲੋਕਾਂ ਲਈ ਇੰਨਾ ਕੁਛ ਕਰਨ ਦਾ ਮੇਰੇ ਅੰਦਰ ਅੱਗ ਬਲੀ ਜਾਂਦੀ ਹੈ ਕਿ ਮੈਨੂੰ ਇੱਕ ਪਰਮਾਤਮਾ ਤੇ ਮੇਰੀ ਸੰਗਤ ਹੈ ਜਿਹੜੀ ਮੌਕਾ ਦੇਣ, ਫਿਰ ਦੱਸਾਂਗੇ ਗੱਲ ਕਿੱਥੇ ਖੜੀ ਹੈ।
ਤੁਹਾਡੇ ਮਨ ਦੇ ਵਿੱਚ ਜਿਹੜੀ ਅੱਗ ਬਲ ਰਹੀ ਆ, ਪਰ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਪੂੰਜੀ ਹੈਗੀ ਹੈ, ਤੁਹਾਡੇ ਕੋਲੇ ਜ਼ਮੀਨ ਜਾਇਦਾਦ ਵੀ ਘੱਟ ਹੈ, ਤੁਸੀਂ ਇੱਕ ਡਾਕਟਰੀ ਲਾਈਨ ਦੇ ਵਿੱਚ ਕੰਮ ਕਰਦੇ ਹੋ, ਤੁਹਾਡਾ ਉਹ ਕੰਮ ਵੀ ਛੁੱਟ ਜੂਗਾ, ਤੁਹਾਡੇ ਕੋਲ ਪੂੰਜੀ ਓਨੀ ਹੈ, ਉੱਥੇ ਵੱਡੇ ਵੱਡੇ ਘਰਾਣੇ ਆ ਜਿਹੜੇ ਮੰਤਰੀ ਰਹਿ ਚੁੱਕੇ ਆ, ਉਹਨਾਂ ਕੋਲ ਇੰਨੇ ਪੈਸੇ ਆ, ਉਹ ਵੋਟਾਂ ਖਰੀਦ ਵੀ ਲੈਣਗੇ, ਤਾਂ ਤੁਸੀਂ ਇੰਨਾ ਕੁਛ ਕਰ ਲਓਗੇ?
ਰਮਨ ਜੀ, ਜਿਹੜੇ ਵੀ ਬੰਦਿਆਂ ਨੇ ਕੁਝ ਕਰਨਾ ਨਾ ਤੇ ਅੱਜ ਤੱਕ ਕੀਤਾ ਹੈ, ਕਦੇ ਉਹਨਾਂ ਨੇ ਪਰਿਵਾਰਾਂ ਵੱਲ ਨਹੀਂ ਦੇਖਿਆਗਾ ਤੇ ਕਦੇ ਪੂੰਜੀਆਂ ਵੱਲ ਨਹੀਂ ਵੇਖਿਆਗਾ। ਉਹ ਅੰਦਰ ਦੇ ਜਿਹੜੇ ਜਜ਼ਬਾਤ ਆ ਨਾ, ਉਹ ਵਾਹਿਗੁਰੂ ਸਾਡੇ ਸੱਚੇ ਪਾਤਸ਼ਾਹ ਹੀ ਕੋਈ ਇਹੋ ਜਿਹੀ ਕਲਾ ਵਰਤਾਉਂਦੇ ਹੈ, ਕੋਈ ਨਾ ਕੋਈ ਕਿਸੇ ਇਨਸਾਨ ਦੇ ਵਿੱਚ ਇਹੋ ਜਿਹਾ ਸਪਿਰਟ ਭਰਦੇ ਹੈ ਕਿ ਉਹਨੂੰ ਆਪੇ ਹੀ ਅੱਗੇ ਚਲਾ ਜਾਂਦਾ ਹੈ, ਉਹਨੂੰ ਪਿੱਛੇ ਮੁੜ ਕੇ ਝਾਕਣ ਦੀ ਲੋੜ ਨਹੀਂ ਪੈਂਦੀ, ਆਪੇ ਵਾਹਿਗੁਰੂ ਕਰੂਗਾ। ਖਾਣੀ ਤਾਂ ਦੋ ਡੰਗ ਦੀ ਰੋਟੀ ਹੈ ਰਮਨ, ਜਿਨ੍ਹਾਂ ਕੋਲੇ ਬਾਹਲਾ ਪੈਸਾ ਉਹ ਕਿਹੜਾ ਸਿਉਣੇ ਦੀਆਂ ਰੋਟੀਆਂ ਖਾਂਦੇ ਆ।
ਬਿਲਕੁਲ।
ਖਾਣੀ ਤਾਂ ਰੋਟੀ ਹੈ।
ਜੀ।
ਕਹਿੰਦੇ ਜਿਹੜੀ ਰੋਟੀ ਇਮਾਨਦਾਰੀ ਦੀ ਹੈ ਉਹ ਛੇਤੀ ਹਜਮ ਹੁੰਦੀ ਹੈ।
ਜੀ।
ਤੇ ਕੋਈ ਗੱਲ ਨਹੀਂ, ਆਟੇ ਦੀਆਂ ਕਣਕ ਦੀਆਂ ਰੋਟੀਆਂ ਹੀ ਉਹਨਾਂ ਨੇ ਖਾਣੀਆਂ, ਕਣਕ ਦੀਆਂ ਆਪਾਂ ਖਾਣੀਆਂ, ਦੋ ਮਿਲ ਹੀ ਜਾਣੀਆਂ। ਕਹਿੰਦੇ ਜਿਹਨੂੰ ਦਿੱਤੀ ਚੁੰਝ ਚੋਗ ਵੀ ਆਪੇ ਦੇਊਗਾ, ਕਹਿੰਦੇ ਆਪੇ ਚੋਗ ਦੇਊਗਾ।
ਕਦੇ
ਨਹੀਂ, ਉਹ ਤਾਂ ਕਿਸੇ ਨੂੰ ਪੁੱਛਦੇ ਨਹੀਂ ਰਮਨ ਜੀ। ਇੱਥੇ ਬਥੇਰੇ ਮੇਰੇ ਵਰਗੇ ਨਿਕਲ ਗਏ ਬਾਹਰ, ਜਿਹੜੇ ਅੱਛੇ ਬੰਦੇ ਸੀਗੇ ਪਾਰਟੀ ਦੇ ਵਿੱਚ ਉਹ ਤਾਂ ਰਹੇ ਹੀ ਨਹੀਂ ਗਏ।
ਜੀ ਜੀ
ਹੁਣ ਤਾਂ ਉਹ ਤਾਂ ਤੁਹਾਡਾ ਵੀਰ ਦੀਆਂ ਅੱਜ ਵੀ ਤਸਵੀਰਾਂ ਬੋਲਦੀਆਂ, ਮੈਂ ਨਾਲ ਸੀਗਾ।
ਜਿਸ ਟਾਈਮ ਕੌਣੀ ਸਾਹਿਬ ਉੱਠੇ ਸੀਗੇ, ਅਹ ਕੀ ਨਾਮ ਸੀ, ਕੌਣ ਉੱਠਿਆ ਸੀਗਾ ਉਹ?
ਜਗਦੀਪ ਫਤਨਾ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਉਦੋਂ ਤੁਸੀਂ ਉਹਨਾਂ ਦੇ ਨਾਲ ਸੀਗੇ ਉਦੋਂ?
ਪਹਿਲਾਂ ਮੈਂ ਰੋਡ ਸ਼ੋਅ ਕਢਵਾਇਆ ਸੀਗਾ, ਫਿਰ ਉਸ ਤੋਂ ਬਾਅਦ ਤੁਸੀਂ ਕਹਿਣਾ ਵੀ ਰੋਡ ਸ਼ੋਅ ਤੋਂ ਬਾਅਦ ਕਿਉਂ ਪਾਸੇ ਹਟੇ।
ਹੂੰ ਜਗਦੀਪ ਸਿੰਘ,
ਹਾਂ, ਸੰਧੂ, ਜਗਦੀਪ ਫਤਨ ਵਾਲੀ ਕਹਿੰਦੇ ਉਸ ਕਹਿੰਦੇ।
ਜਿਸ ਟਾਈਮ ਜਗਦੀਪ ਸਿੰਘ ਸੰਧੂ ਇਲੈਕਸ਼ਨ ਦੇ ਵਿੱਚ ਉੱਠੇ ਸੀਗੇ, ਤੁਸੀਂ ਵੀ ਉਹਨਾਂ ਟਾਈਮਾਂ ਦੇ ਉਹਨਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰਦੇ ਸੀਗੇ, ਤੁਸੀਂ ਫੇਰ ਕਿਉਂ ਵੱਖ ਹੋ ਗਏ?
ਬਿਲਕੁਲ ਰਮਨ ਜੀ, ਮੈਂ ਪਹਿਲਾਂ ਰੋਡ ਸ਼ੋਅ ਜਦੋਂ ਕੱਢਿਆ ਦੋਦੇ ਤੋਂ ਚੱਲ ਕੇ ਜਗੀਰ ਪੈਲਸ ਦੇ ਵਿੱਚੋਂ ਸਾਰਾ ਗਿੱਦੜਬਾਹਾ ਦੇ ਵਿੱਚ ਮੈਂ ਨਾਲ ਰਿਹਾ।
ਜੀ ਜੀ
ਮੇਰੀਆਂ ਹਜੇ ਵੀ ਤਸਵੀਰਾਂ ਹੈ ਉਹਦੇ ਨਾਲ ਬੋਲਦੇ, ਮੈਕ ਵੀ ਮੇਰੇ ਹੱਥ 'ਚ ਫੜਿਆ ਹੋਇਆ, ਨਾਅਰੇ ਲਾਉਂਦੇ ਦਾ।
ਜੀ ਜੀ
ਦੂਜੀਆਂ ਬੰਦੇ ਕੋਈ ਵੀ ਨਹੀਂ ਸੀ। ਮੈਂ ਅੰਕੁਸ਼ ਨਰੰਗ ਸਾਡੇ ਦਿੱਲੀ ਵਾਲੇ ਜਿਹੜੇ ਅਬਜ਼ਰਵ ਕਰਦੇ ਸੀ, ਉਹਨਾਂ ਨੂੰ ਕਾਲ ਕੀਤੀ।
ਜੀ
ਮੈਂ ਕਿਹਾ ਨਰੰਗ ਸਾਹਿਬ ਇਸ ਤਰ੍ਹਾਂ ਕਰਕੇ ਵੀ ਰੋਡ ਸ਼ੋਅ ਤਾਂ ਬਹੁਤ ਸੋਹਣਾ ਸੀ, ਪਰ ਆਪਣੇ ਜਿਹੜੇ ਸੀਗੇ ਦਾਅਵੇਦਾਰ ਸੀ ਟਿਕਟਾਂ ਦੇ, ਜੋ ਵੀ ਆਪਣੇ ਬੰਦੇ ਵਰਕਰ ਹੈ, ਉਹ ਕੁਛ ਬੰਦੇ ਨਹੀਂ ਪਹੁੰਚੇ, ਆਪਾਂ ਉਹਨਾਂ ਨਾਲ ਮੀਟਿੰਗ ਕਰਕੇ।
ਜੀ।
ਉਹ ਮੈਨੂੰ ਕਹਿੰਦੇ ਅਰੇ ਡਾਕਟਰ ਸਾਹਿਬ ਆਪ ਵੀ ਨਾ ਜਾਤੇ ਤੋ ਤੋ ਵੀ ਕਿਆ ਹੋ ਜਾਤਾ। ਮੈਂ ਕਿਹਾ ਇਹ ਕੀ ਗੱਲ ਹੋਈ?
ਜੀ ਜੀ।
ਤੁਹਾਨੂੰ ਪਤਾ ਮਾਣ ਸਨਮਾਨ ਹੀ ਸਭ ਤੋਂ ਪਹਿਲਾਂ ਜ਼ਰੂਰੀ ਹੈ, ਜਦੋਂ ਮਾਣ ਸਨਮਾਨ ਹੀ ਨਹੀਂ ਜਿੱਥੇ ਕਿਵੇਂ ਖੜਾਂਗੇ।
ਜੀ
ਮੈਂ ਗੁੱਸੇ ਵਿੱਚ ਸੀਗਾ ਉਦੋਂ ਨੂੰ ਸਰਦਾਰ ਸੁੱਚਾ ਸਿੰਘ ਛੋਟੇਪੁਰ ਨਾਲ ਤੇ ਉਹਨੇ ਟੀਮ ਮੇਰੇ ਘਰ ਪਹੁੰਚ ਗਈ ਦੂਜੇ ਦਿਨ ਹੀ।
ਹੂੰ ਜੀ ਜੀ।
ਬਸ ਗੁੱਸੇ ਵਿੱਚ ਉਹ ਕਹਿੰਦੇ ਤੈਨੂੰ ਸਹੁੰ ਲੱਗੇ ਇਕਬਾਲ, ਤੂੰ ਸਾਡੇ ਨਾਲ ਕੰਮ ਕੀਤਾ, ਇਹਨਾਂ ਨੇ ਆਪਾਂ ਨਾਲ ਬੇਵਫਾਈ ਕੀਤੀ ਹੈ, ਇਹ ਪਾਰਟੀ ਅੱਗੇ ਗੱਪ ਮਾਰ ਕੇ ਬਣ ਤਾਂ ਸਕਦੀ ਹੈ ਪਰ ਇਹ ਆਪਣੀਆਂ ਖਰੀਆਂ ਉਮੀਦਾਂ ਤੇ ਨਹੀਂ ਉਤਰਦੀ, ਸਹੁੰ ਲੱਗੇ ਤੁਹਾਨੂੰ ਮੇਰੀ ਟਿਕਟ ਤੇ ਲੜਨਾ ਪਊਗਾ। ਮੈਂ ਹਾਂ ਕਰ ਦਿੱਤੀ ਗੁੱਸੇ ਵਿੱਚ।
ਤਾਂ ਤੁਸੀਂ ਇਹ ਚੀਜ਼ ਨਹੀਂ ਸੋਚੀ, ਉਸ ਟਾਈਮ ਆਮ ਆਦਮੀ ਪਾਰਟੀ ਦੀ ਪੂਰੀ ਜ਼ਿਆਦਾ ਹਵਾ ਸੀਗੀ, ਤਾਂ ਤੁਸੀਂ ਇਹ ਨਹੀਂ ਸੋਚਿਆ ਵੀ ਮੈਂ ਤਾਂ ਗਲਤ ਫੈਸਲਾ ਲੈ ਲਿਆ?
ਨਹੀਂ ਜੀ, ਗੱਲ ਤਾਂ ਇਹ ਹੈ ਨਾ, ਜਿੱਥੋਂ ਫਿਰ ਗੱਲ ਅਣਖ ਦੀ ਆ ਜੇ। ਹੁਣ ਕਈ ਬੰਦੇ ਮੈਨੂੰ ਇਹ ਵੀ ਕਹਿੰਦੇ ਆ, ਕਹਿੰਦੇ ਯਾਰ ਤੂੰ ਸਟੈਂਡ ਨਹੀਂ ਰੱਖਿਆ ਇਕਬਾਲ, ਜੇ ਤੂੰ ਸਟੈਂਡ ਰੱਖਦਾ ਡਾਕਟਰ ਸਾਹਿਬ ਤੁਸੀਂ ਅੱਜ ਨੂੰ ਪੰਜਾਬ ਦੇ ਕੋਈ ਚੇਅਰਮੈਨ ਹੀ ਲੈ ਜਾਂਦੇ, ਕੋਈ ਹੋਰ ਚੇਅਰਮੈਨ ਹੀ ਲੈ ਜਾਂਦੇ, ਕੋਈ ਜ਼ਿਲ੍ਹੇ ਲੈਵਲ ਦੀ ਲੈ ਜਾਂਦੇ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਨਹੀਂ, ਮੈਂ ਸਟੈਂਡ ਰੱਖਿਆ। ਜੇ ਮੈਂ ਸਟੈਂਡ ਰੱਖਿਆ ਤਾਂ ਹੀ ਤਾਂ ਮੈਂ ਭੇਡਾਂ ਦੇ ਵੱਗ ਵਿੱਚ ਭੇਡੂ ਬਣ ਕੇ ਚੱਲਿਆ ਨੀਗਾ। ਮੈਂ ਸ਼ੇਰ ਵਾਂਗੂ ਦਹਾੜ ਮਾਰ ਕੇ ਬਿਨਾਂ ਲਾਲਚ ਤੋਂ ਮੈਂ ਸੱਚ ਦੇ ਨਾਲ ਖੜ੍ਹਾ।
ਬਿਲਕੁਲ।
ਸ਼ਾਮਲ ਹੋਏ ਸੀ ਉਦੋਂ ਕਿਹੜਾ ਲਾਲਚ ਨੂੰ ਅਹੁਦੇ ਸੀਗੇ ਪਾਰਟੀ ਵਿੱਚ? ਉਦੋਂ ਕੀ ਸੀਗਾ? ਉਦੋਂ ਕੋਈ ਅਹੁਦਾ ਲੈ ਕੇ ਪਾਰਟੀ 'ਚ ਗਏ ਸੀ ਅਸੀਂ? ਕੁਛ ਵੀ ਨਹੀਂ ਸੀ ਉਦੋਂ। ਪਾਰਟੀ ਤਾਂ ਹੌਲੀ ਹੌਲੀ ਕਰਕੇ ਬੂੰਦ ਬੂੰਦ ਕਰਕੇ ਇਹ ਮੰਨ ਲਓ ਤਲਾ ਤਲਾਅ ਭਰਨ ਵਾਲੀ ਗੱਲ ਸੀਗੀ, ਕੁਛ ਵੀ ਨਹੀਂ ਸੀ। ਕੀ ਸੀ ਪਾਰਟੀ ਦੇ ਵਿੱਚ? ਕੋਈ ਲੋਕ ਸਾਨੂੰ ਉਦੋਂ ਮਜ਼ਾਕ ਕਰਦੇ ਹੁੰਦੇ ਸੀਗੇ ਵੀ ਯਾਰ ਤੁਸੀਂ ਕਿਹੜੇ ਰਾਹ ਤੁਰੇ ਆ, ਕਿਹੜੀ ਪਾਰਟੀ ਦੀ ਗੱਲ ਕਰਦੇ ਆ, ਕਿਹੜਾ ਝਾੜੂ ਚੱਕੀ ਫਿਰਦੇ ਆ। ਲੋਕ ਉਦੋਂ ਮਜ਼ਾਕ ਕਰਦੇ ਸੀਗੇ। ਜਿਹੜੇ ਬੰਦੇ ਮਜ਼ਾਕ ਕਰਦੇ ਸੀ ਉਹਨਾਂ ਦੇ ਮਜ਼ਾਕ ਅਸੀਂ ਸਹਿੰਦੇ ਰਹੇ। ਅੱਜ ਉਹ ਬੰਦੇ ਕੁਰਸੀਆਂ ਤੇ ਹੈ, ਅੱਜ ਫੇਰ ਮਜ਼ਾਕ ਕਰਦੇ ਸਾਨੂੰ, ਕਹਿੰਦੇ ਕੋਈ ਕੰਮ ਹੋਵੇ ਤਾਂ ਦੱਸਿਓ ਡਾਕਟਰ ਸਾਹਿਬ ਤੁਹਾਡਾ ਦੱਸੋ।
ਜੀ। ਵੇਖੋ, ਉਸ ਅ, ਸਰਕਾਰ ਬਣ ਗਈ, ਤੁਸੀਂ ਉਹ ਸਰਕਾਰ ਦੇ ਵਿੱਚ ਜਦੋਂ ਸਰਕਾਰ ਨਹੀਂ ਬਣੀ ਸੀਗੀ, ਤੁਸੀਂ ਉਹ
ਕਿਸੇ ਦਾ ਫੋਨ ਨਹੀਂ ਆਇਆ। ਇਹ ਤਾਂ ਕਹਿੰਦੇ ਆ ਜੋ ਜਾਂਦਾ ਜਾਵੇ, ਕੋਈ ਚੱਕਰ ਨਹੀਂ ਸਾਨੂੰ। ਕੁਛ ਬੰਦੇ ਇਹੋ ਜਿਹੇ ਆ, ਮੇਰੇ ਸਾਥੀਆਂ ਦੀਆਂ ਮੈਨੂੰ ਯਾਦ ਆ ਗੱਲਾਂ, ਕਈਆਂ ਦੀ ਡੈਥ ਤੱਕ ਹੋ ਗਈ।
ਜੀ।
ਇੱਕ ਸੁਰਿੰਦਰ ਦਵੇਦੀ ਹੁੰਦਾ ਸੀਗਾ ਕੋਟਕਪੂਰੇ ਤੋਂ, ਉਹਨੇ ਬੜਾ ਕੰਮ ਕੀਤਾ ਸੀ। ਉਹ ਟੈਨਸ਼ਨ ਹੋ ਗਈ ਉਹਨੂੰ ਬਹੁਤ ਜ਼ਿਆਦਾ, ਉਹਦਾ ਘਰ ਬਾਰ ਵਿਕ ਗਿਆ ਸਾਰਾ, ਉਹਦੀ ਡੈਥ ਹੋ ਗਈ। ਇਹ ਬੈਠਣ ਤੱਕ ਨਹੀਂ ਗਏ ਗੇ, ਹੋਰ ਤਾਂ ਗੱਲ ਕੀ ਹੈ। ਹੋਰ ਬੰਦੇ ਬਹੁਤ ਅਨੇਕਾਂ ਬੰਦੇ ਰੁੜ ਗਏ ਜਿਨ੍ਹਾਂ ਦਾ ਬਹੁਤ ਵੱਡੇ ਵੱਡਾ ਲਾਸ ਹੋ ਗਿਆ, ਜਿਨ੍ਹਾਂ ਨੇ ਬਿਜ਼ਨਸ ਰੋਕ ਲਿਆ ਆਪਦੇ ਕਿ ਨਹੀਂ ਯਾਰ ਬਦਲਾਅ ਲਿਆਉਣਾ। ਬਹੁਤ ਮੈਂ ਵੀ ਡਾਕਟਰੀ ਛੱਡੀ ਰੱਖੀ ਆਪਦੀ, ਬਾਅਦ ਦੇ ਵਿੱਚ ਸਾਰਾ ਜ਼ੋਰ ਲਾ ਕੇ ਦਿਨ ਰਾਤ ਇੱਕ ਕਰਕੇ ਮੈਂ ਫੇਰ ਦੁਬਾਰਾ ਫੇਰ ਲੀਹ 'ਤੇ ਗੱਡੀ ਚੜ੍ਹਾਈ ਹੈ।
ਬਿਲਕੁਲ, ਤੁਸੀਂ ਇਹ ਗੱਲ ਦੱਸਿਆ ਵੀ ਉਹ ਪਾਰਟੀ ਨੇ ਦੁਬਾਰਾ ਸਾਨੂੰ ਅ, ਸਾਡੀ ਜਿਹੜੀ ਬਾਤ ਉਹ ਨਹੀਂ ਪੁੱਛੀ ਗਈ, ਤਾਂ ਮਨ ਦੇ ਵਿੱਚ ਬੜੀ ਠੇਸ ਲੱਗੀ ਹੋਊਗੀ। ਪਾਰਟੀ ਲਈ ਕੰਮ ਕੀਤਾ ਸੀਗਾ, ਜੇਕਰ ਤੁਸੀਂ ਪਾਰਟੀ ਲਈ ਬਣੇ ਰਹਿੰਦੇ, ਹੋ ਸਕਦਾ ਕੋਈ ਨਾ ਕੋਈ ਤੁਹਾਨੂੰ ਅਹੁਦਾ ਦਿੱਤਾ ਜਾਂਦਾ। ਮਨ ਦੇ ਵਿੱਚ ਖਿਆਲ ਤਾਂ ਫਿਰ ਵੀ ਆਉਣੇ ਹੀ ਸੀਗੇ।
ਨਹੀਂ ਜੀ, ਇਹੋ ਜਿਹੇ ਅਹੁਦੇ ਨਾਲੋਂ ਤਾਂ ਐਵੇਂ ਹੀ ਅਸੀਂ ਜ਼ਿੰਦਗੀ ਜਿਉਂ ਲਾਂਗੇ। ਜਿਹੜੇ ਅਹੁਦੇ ਦੇ ਕੋਈ ਕਿਸੇ ਤਲਵੇ ਚੱਟ ਕੇ ਜਾਂ ਮਾਣ ਸਤਿਕਾਰ ਨਾਲ ਅਹੁਦਾ ਨਾ ਮਿਲੇ ਜਿਹੜਾ, ਉਹ ਅਹੁਦੇ ਨੂੰ ਮੈਂ ਅਹੁਦਾ ਨਹੀਂ ਮਿਲਦਾ ਗਾ। ਉਹ ਤਾਂ ਇੱਕ ਜਿਵੇਂ ਹੁਣ ਵੀ ਹੈਗੇ ਆ, ਹੁਣ ਬਾਨਵੇਂ ਬਣੇ ਆ, ਉਹ ਬੰਧੂਆ ਮਜ਼ਦੂਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸੁਖਪਾਲ ਖਹਿਰਾ ਕਹਿੰਦਾ ਹੁੰਦਾ ਬੰਧੂਆ ਮਜ਼ਦੂਰ ਇਉਂ ਹੈ ਕਿ ਉਹਨਾਂ ਦੀ ਜੁਰਤ ਨਹੀਂ ਕੋਈ ਇੱਕ ਸਾਹ ਵੀ ਕੱਢ ਜਾਣ ਜਿੰਨਾ ਚਿਰ ਦਿੱਲੀ ਵਾਲੇ ਜਾਂ ਕੋਈ ਉੱਤੋਂ ਇਹਨਾਂ ਨੂੰ ਲਿਖ ਕੇ ਨਹੀਂ ਦਿੰਦੇ, ਕੋਈ ਬਿਆਨ ਦੇ ਜਾਣ। ਜੇ ਮੈਂ ਬੋਲੀ ਜਾਂਦਾ ਉਹ ਬੋਲ ਕੇ ਵਿਖਾਵੇ ਕੋਈ, ਬਾਨਵੇਂ ਦੇ ਵਿੱਚੋਂ ਇੱਕ ਵੀ ਚੂੰ ਕੱਢ ਕੇ ਵਿਖਾਵੇ ਕੋਈ।
ਬਿਲਕੁਲ, ਕੋਈ ਐਮਐਲਏ ਇਦਾਂ ਬੋਲਦਾ ਨਹੀਂਗਾ, ਜਲਦੀ ਜਲਦੀ ਕੋਈ ਸਪੀਚ ਨਹੀਂ ਦਿੰਦਾ, ਕੋਈ ਬਾਈਟ ਨਹੀਂ ਦਿੰਦਾਗਾ। ਬਿਲਕੁਲ ਤੁਹਾਡੀ ਇਹ ਗੱਲ ਸਹੀ ਹੈ। ਜਿੱਥੇ ਕਿ ਹੁਣ ਤੁਹਾਨੂੰ ਜਿਹੜੇ ਗਿੱਦੜਬਾਹਾ ਹਲਕੇ ਦੇ ਵੋਟ ਕਾਹਤੋਂ ਪਾਉਣ?
ਗਿੱਦੜਬਾਹਾ ਹਲਕੇ ਦੇ ਜਿਹੜੇ ਗੱਲ ਵੋਟ ਤੇ ਇੱਥੇ ਆਈ ਹੈ, ਜਿਹੜੇ ਇਹਨਾਂ ਲੀਡਰਾਂ ਦਾ ਤਾਂ ਹੁਣ ਤੁਹਾਨੂੰ ਦਿਸ ਹੀ ਜਾਂਦਾ ਜੋ ਵੀ ਇਹਨਾਂ ਦਾ ਹੋ ਗਿਆ।
ਜੀ ਜੀ।
ਇਹ ਤਾਂ ਰਲ ਕੇ ਇਹ ਘਰਾਣੇ ਆ, ਰਲ ਕੇ ਸੀਟਾਂ ਦਾ ਲੈ ਦੇ ਕਰਕੇ ਜਿੱਤਦੇ ਆ ਇਹ।
ਜੀ।
ਕੋਈ ਇਹ ਇਹਨਾਂ ਦਾ ਮਤਲਬ ਪਾਰਟੀਆਂ ਦਾ ਕੋਈ ਉਧਰੋਂ ਜਾ ਵੜਿਆ ਕੋਈ। ਹੁਣ ਮੰਨ ਲਓ ਤੁਸੀਂ ਲਾ ਲਓ ਡਿੰਪੀ ਢਿੱਲੋਂ ਤੇ ਲਾ ਲਓ, ਉਹੀ ਬੰਦੇ ਜਿਹੜਿਆਂ ਨੂੰ ਝੇਡਾਂ ਮਿਲਦੀਆਂ ਸੀ ਅਕਾਲੀ ਦਲ ਚੋਂ, ਅੱਜ ਫੇਰ ਡਿੰਪੀ ਢਿੱਲੋਂ ਜੋ ਪਾਰਟੀ 'ਚ ਲੜਿਆ, ਉਹ ਫੇਰ ਜੁੱਤੀ ਥੱਲੇ ਫੇਰ ਹੈ, ਪੈਰ ਪੈਰ ਫੇਰ ਉਹਨਾਂ ਦੇ ਹੱਥ ਲਾਉਣਾ ਪੈਣੇ ਆ।
ਹੂੰ
ਅੱਜ ਉਹ ਦੱਸੋ ਕਿ ਦੁੱਧ ਧੋਤਾ ਹੋ ਗਿਆ।
ਬਿਲਕੁਲ।
ਹਾਂ
ਤੇ ਮ, ਜਿੱਥੋਂ ਤੱਕ ਤੁਹਾਨੂੰ ਜਿਹੜੇ ਲੋਕ ਹੁਣ ਚਾਹੁੰਦੇ ਆ ਕਿ ਤੁਹਾਨੂੰ ਵੋਟਾਂ ਪਾਉਣ, ਤੁਹਾਨੂੰ ਉਮੀਦ ਆ ਤੁਸੀਂ ਜਿੱਤ ਜਾਓਗੇ?
ਬਿਲਕੁਲ, ਮੈਨੂੰ ਆਸ ਹੈ, ਮੈਨੂੰ ਮਾਣ ਹੈ ਗਿੱਦੜਬਾਹੇ ਦੇ ਵਰਕਰਾਂ ਤੇ, ਗਿੱਦੜਬਾਹੇ ਦੇ ਵੋਟਾਂ ਤੇ।
ਕਿਉਂਕਿ ਮੈਂ ਜਦੋਂ ਹਲਕੇ ਵਿੱਚ ਵਿਚਰਦਾ ਨਾ ਰਮਨ ਜੀ, ਲੋਕਾਂ ਦਾ ਰੋਹ ਦੱਸਦਾ।
ਜੀ
ਮੈਂ ਡਾਕਟਰ ਪਸ਼ੂਆਂ ਦਾ, ਪਸ਼ੂਆਂ ਦੇ ਡਾਕਟਰ ਨੂੰ, ਜਿਹੜਾ ਬੰਦਿਆਂ ਦਾ ਡਾਕਟਰ ਹੁੰਦਾ ਉਹਨੂੰ ਤਾਂ ਅਸੀਂ ਦੱਸ ਦਿੰਦੇ ਹਾਂ ਵੀ ਸਿਰ ਦੁਖਦਾ ਜਾਂ ਢਿੱਡ ਦੁਖਦਾ। ਉਹ ਆਪਦੇ ਅਨੁਭਵੀ ਤਜਰਬੇ ਨਾਲ ਉਹਨੂੰ ਲੱਛਣਾਂ ਤੋਂ ਪਤਾ ਕਰਦਾ ਜਿਹੜਾ ਪਸ਼ੂਆਂ ਦਾ ਡਾਕਟਰ ਹੁੰਦਾ ਵੀ ਇਹਨੂੰ ਕਿੱਥੋਂ ਤਕਲੀਫ ਹੈ।
ਜੀ।
ਮੇਰਾ ਇੰਨਾ ਕੁ ਅਨੁਭਵ ਹੈਗਾ, ਮੈਨੂੰ ਇਹ ਪਤਾ ਲੱਗ ਗਿਆ ਜਿਹੜੇ ਗਿੱਦੜਬਾਹੇ ਦੇ ਲੋਕ ਹੈ ਉਹ ਮਨ ਬਣਾਈ ਬੈਠੇ ਹੈ। ਜਿਵੇਂ ਭਗਵੰਤ ਮਾਨ ਦਾ ਪਹਿਲਾਂ ਕਲਾਕਾਰਾਂ ਵਾਲਾ ਵਹਿਮ ਨਹੀਂ ਕੱਢਿਆ ਕਿ ਉਹਨੂੰ ਐਸੀ ਮੇਰਾ ਦੋਸਤ ਆ ਕਲਾਕਾਰ ਤੇ ਇਹਨੂੰ ਜਿਤਾ ਕੇ ਮੈਂ ਮਿੰਟਾਂ 'ਚ ਲੈ ਜਾਊਂ, ਹਨਾ।
ਜੀ।
ਐਤਕੀ ਉਹ ਧਨਾਟਾਂ ਵਾਲਾ ਵਹਿਮ ਕੱਢਣਗੇ।
ਜੀ।
ਮੈਨੂੰ ਬਹੁਤ ਬਾਬੇ ਮਿਲਦੇ ਆ, ਮੇਰੀਆਂ ਮਾਤਾਵਾਂ ਮਿਲਦੀਆਂ, ਕਹਿੰਦੇ ਤਕੜਾ ਹੋ ਜਾ ਪੁੱਤ। ਇੱਕ ਨੇ ਤਾਂ ਇੱਥੋਂ ਤੱਕ ਹੀ ਕਹਿਤਾ, ਕਹਿੰਦਾ ਪੁੱਤ ਪਿੱਛਾ ਭੌਂ ਕੇ ਨਾ ਝਾਕੀ, ਬਹੁਤ ਕੁਛ ਲਾਲਚ ਦੇਣਗੇ, ਬੜਾ ਤੇਰੇ ਤੇ ਬੜਾ ਕੁਛ ਕਰਨਗੇ, ਧੱਕਾ ਵੀ ਹੋਊਗਾ, ਪਰ ਨਹੀਂ ਪੁੱਤ, ਕਹਿੰਦਾ ਤੇਰੇ ਮੱਥੇ 'ਚ ਕਹਿੰਦਾ ਜਿਹੜਾ ਸਿਤਾਰਾ ਚਮਕਦਾ ਕਹਿੰਦਾ ਮੈਨੂੰ ਦੀਂਦਾ।
ਹੂੰ।
ਕਹਿੰਦਾ ਇਹ ਨਹੀਂ ਵੀ ਤੇਰੇ ਮੱਥੇ 'ਚ ਤਾਂ ਚਮਕਦਾ ਤੂੰ ਅਮੀਰ ਘਰਾਂ ਦਾ ਮੁੰਡਾ ਹੈ।
ਜੀ।
ਕਹਿੰਦਾ ਤੇਰੀ ਆਵਾਜ਼ ਦੱਸਦੀ ਹੈ, ਕਹਿੰਦਾ ਆਵਾਜ਼ ਨੂੰ ਬੁਲੰਦ ਕਰੇਗਾ ਕਿਤੇ, ਕਹਿੰਦਾ ਲੋਕਾਂ ਦੀ ਆਵਾਜ਼ ਬਣ ਕੇ ਉੱਭਰੇਗਾ।
ਜੀ। ਜੀ। ਇਹ ਡਾਕਟਰ ਇਕਬਾਲ ਸਿੰਘ ਸੀਗੇ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਵੀ ਮੈਂ ਇਲੈਕਸ਼ਨਾਂ ਦੇ ਵਿੱਚ ਆਜ਼ਾਦ ਉਮੀਦਵਾਰ ਉੱਠਿਆਂਗਾ। ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਕੀ ਲੋਕਾਂ ਦੇ ਵਿਚਾਰ ਹੈ, ਕਿ ਲੋਕੀ ਇਹਨਾਂ ਨੂੰ ਵੋਟਾਂ ਪਾਉਣਗੇ, ਕੀ ਇਹਨਾਂ ਨੂੰ ਲੋਕੀ ਆਪਣੀਆਂ ਚੋਣਾਂ ਦਾ ਫਤਵਾ ਦੇਣਗੇ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।